ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀਆਂ ਪ੍ਰਤੀ ਮੇਰੀਆਂ ਤੁਸੀਂ ਇੰਟਰਵਿਊਆਂ ਸੁਣੀਆਂ ਹੀ ਹੋਣਗੀਆਂ ਸਾਰੀ ਸੰਗਤ ਨੇ। ਮੈਂ ਬੜੇ ਸਿਧਾਂਤਕ ਤਰੀਕੇ ਨਾਲ ਜੋ ਮਰਿਆਦਾ, ਜੋ ਪੱਖ ਅਸਲ ਸਹੀ ਹੈ, ਸੱਚ ਹੈ, ਉਹ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਾਡੇ ਵਡੇਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਉਣ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਸਿਧਾਂਤਕ ਤੌਰ ਤੇ ਲੜੀਏ। ਪਰ ਮੈਂ ਸਨਮਾਨਯੋਗ ਸਿੰਘ ਸਾਹਿਬ ਜੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਬਸ ਕਰੋ, ਕੁਛ ਨਹੀਂ ਕੌਮ ਦਾ ਸਦ ਸਬਰ ਰਿਹਾ। ਸਿੰਘ ਸਾਹਿਬ gianiharpreetsingh ਜੀ, ਕੁਝ ਨਹੀਂ ਸਬਰ ਰਿਹਾ ਤੁਹਾਡੇ ਬਿਆਨਾਂ ਨਾਲ, ਜੋ ਤੁਸੀਂ ਬਿਆਨਬਾਜ਼ੀ ਕਰ ਰਹੇ ਹੋ, ਖਾਸ ਕਰ ਜੋ ਤੁਹਾਡੀ ਆਦਤ ਹੈ। ਮੇਰਾ ਫਰਜ਼ ਸੀ ਨਮਕ ਲੰਗਰ ਪਾਣੀ ਛਕਦੇ ਹਾਂ ਜਿੱਥੇ ਗੁਰੂ ਘਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਨਾਲ ਹੀ ਆਪਣਾ ਫਰਜ਼ ਵੀ ਸਮਝਦੇ ਹਾਂ। ਪਰ ਤੁਹਾਡੀ ਜੋ ਆਦਤ ਹੈ ਹਰ ਇੱਕ ਮਸਲੇ ਨੂੰ, ਹਰ ਇੱਕ ਗੱਲ ਨੂੰ ਨਿੱਜੀ ਲੈ ਕੇ ਜਾਣ ਦਾ, ਵੀ ਨਿੱਜੀ ਲੈ ਕੇ ਜਾਈਏ, ਅਕਸਰ ਇਹੀ ਸੋਚ ਕੇ ਚੁੱਪ ਕਰ ਜਾਂਦੇ ਹਾਂ ਵੀ ਸਿਧਾਂਤਕ ਹੈ, ਬਹੁਤ ਹੋ ਗਿਆ, ਭਰੇ ਤਾਂ ਇੱਥੋਂ ਤੱਕ ਪਏ ਆ ਸਿੰਘ ਸਾਹਿਬ ਜੀ, ਬੋਲਣ ਨੂੰ ਤਾਂ ਬਹੁਤ ਕੁਝ ਜੀ ਕਰਦਾ, ਪਰ ਨਹੀਂ, ਸਿਧਾਂਤਕ ਤੌਰ ਤੇ ਆਪਾਂ ਗੱਲ ਕਰਨੀ ਹੈ ਹਮੇਸ਼ਾ। ਕੱਲਾ ਕੱਲਾ ਲਫ਼ਜ਼ ਖਾਸ ਕਰ ਤੁਹਾਡੇ ਵਾਰ ਬਾਰੇ ਜਦੋਂ ਕੋਈ ਪੁੱਛਦਾ ਨਾ, ਤਾਂ ਸਾਡਾ ਫਰਜ਼ ਬਣਦਾ ਹੈਗਾ ਕਿ ਅਸੀਂ ਸਿਧਾਂਤਕ ਤੌਰ ਤੇ ਗੱਲ ਕਰੀਏ। ਪਰ ਜੋ ਤੁਸੀਂ ਕੁਝ ਕੁ ਆਪਦੇ ਚਾਪਲੂਸਾਂ ਰਾਹੀਂ ਮੈਨੂੰ ਆਪ ਤੁਹਾਡੀ ਵਰਡਿੰਗ, ਤੁਹਾਡੀ ਲੈਂਗੁਏਜ, ਤੁਹਾਡੇ ਸ਼ਬਦ ਹੁੰਦੇ ਆ ਉਹ ਬੁਲਾ ਕੇ ਮੈਨੂੰ ਨਿੱਜੀ ਤੌਰ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਿਉਂ ਕਰਦੇ ਹੋ? ਕਿਉਂਕਿ ਤੁਹਾਨੂੰ ਇੱਕ ਆਦਤ ਹੈ ਕਿ ਨਿੱਜੀ ਹੋਵਾਂ ਮੈਂ, ਅਸੀਂ ਨਿੱਜੀ ਹੋਈਏ ਤਾਂ ਕਿ ਫਿਰ ਮੈਂ ਰੋ ਕੇ, ਭਾਵੁਕ ਹੋ ਕੇ ਇਮੋਸ਼ਨਲ ਬਲੈਕਮੇਲ ਕਰਾਂ ਕੌਮ ਨੂੰ। ਜਿਵੇਂ ਪਹਿਲਾਂ ਵਲਟੋਹੇ ਵਾਲੇ ਮਸਲੇ ਤੇ ਆਪਣੀਆਂ ਬੱਚੀਆਂ ਨੂੰ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਬੱਚਿਆਂ ਨੂੰ ਵਿੱਚ ਨਹੀਂ ਲਿਆਉਣਾ ਚਾਹੀਦਾ, ਪਰ ਤੁਸੀਂ ਸਬੂਤ ਨਹੀਂ ਦੇ ਸਕੇ ਕੋਈ ਉਹ ਵਲਟੋਹੇ ਦੇ ਖਿਲਾਫ। ਉਸ ਤੋਂ ਬਾਅਦ ਤੁਸੀਂ ਵੀਡੀਓ ਬਣਾਈ ਉੱਥੇ ਅਕਾਲ ਤਖਤ ਸਾਹਿਬ ਤੇ, ਇਸ ਕਰਕੇ ਉਹਨੂੰ ਉਸਕਾਇਆ, ਤੁਸੀਂ ਵੇਖੀ ਹੈ ਕਿ ਗਾਲਾਂ ਕੱਢ ਕੱਢ ਕੇ, ਪਰ ਉਹ ਗੁਰੂ ਦਾ ਸਿੱਖ ਨਹੀਂ ਬੋਲਿਆ। ਮੈਂ ਵੀ ਇਸੇ ਕਰਕੇ ਨਿੱਜੀ ਨਹੀਂ ਹੋਣਾ ਚਾਹੀਦਾ, ਪਰ ਤੁਸੀਂ ਉਹ ਲੋਕਾਂ ਤੋਂ ਪਵਾ ਰਹੇ ਹੋ ਪੋਸਟਾਂ, ਮੈਨੂੰ ਪਤਾ ਤੁਸੀਂ ਪਾ ਰਹੇ ਹੋ, ਬੋਲ ਰਹੇ ਹੋ, ਮੈਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਉਹਦੇ ਰਹਿ ਨਹੀਂ ਕੀਤੀ ਆਪਣੇ ਸੱਜਣ ਨਾਲ ਕਿ ਆਪਾਂ ਸਿਧਾਂਤਕ ਤੌਰ ਤੇ ਥੜਕਾ ਕੇ ਝੱਬਰ ਨੂੰ ਨਿੱਜੀ ਕਰੀਏ, ਤਾਂ ਕਿ ਫਿਰ ਮੈਂ ਇਮੋਸ਼ਨਲ ਬਲੈਕਮੇਲ ਖੇਡਾਂ, ਭਾਵੁਕ ਕਰਾਂ ਕੌਮ ਨੂੰ। ਤੇ ਉਹ ਲੋਕਾਂ ਤੋਂ ਜਿਹੜੇ ਲੋਕਾਂ ਬਾਰੇ ਤੁਸੀਂ ਅਕਸਰ ਹੀ ਕਹਿੰਦੇ ਹੁੰਦੇ ਸੀ, ਜੋ ਤੁਹਾਡੇ ਕੋਲੇ ਪੰਜਾਹ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦੇ ਹੁੰਦੇ ਸੀ, ਡੇਢ ਸੌ ਕਿਲੋਮੀਟਰ ਤੇ, ਤੁਸੀਂ ਉਹਨਾਂ ਚਾਹ ਦਾ ਕੱਪ ਨਹੀਂ ਪੂਰਾ ਹੋਣ ਦਿੰਦੇ ਸੀ, ਕਹਿੰਦੇ ਸੀ ਆਜੋ ਫਿਰ ਫੋਟੋ ਕਰੀਏ, ਚਲੋ ਫਿਰ ਜਾਣਾ ਹੋਊ। ਤੇ ਮੈਂ ਜਦੋਂ ਤੁਹਾਨੂੰ ਕਹਿੰਦਾ ਸੀ ਵੀ ਸਿੰਘ ਸਾਹਿਬ ਇਹ ਕੀ, ਉਹ ਕਹਿੰਦੇ ਬਸ ਇਹਨਾਂ ਦਾ ਇੰਨਾ ਕੰਮ ਹੀ ਹੈ, ਬਸ ਫੋਟੋ ਪਾਉਣੀ ਹੈ ਤੇ ਹੁਣ ਇਹ ਪਾਉਣਗੇ ਵੀ ਪੰਥ ਦੀਆਂ ਗੋਝ ਵਿਚਾਰਾਂ ਹੋਈਆਂ ਪੰਥ ਦੀਆਂ, ਤੇ ਇਹ ਪਾ ਦੇਣਗੇ, ਬਸ ਟੀ ਆਰ ਪੀ ਖੱਟਣੀ ਹੈ ਇਹਨਾਂ ਨੇ ਬਸ, ਤੇ ਕੰਨ 'ਚ ਗੱਲ ਕਰਦੇ ਕਹਿੰਦਾ। ਤਾਂ ਤੁਹਾਡੀ ਇਹ ਸੋਚ, ਮੈਨੂੰ ਪਤਾ ਸਿੰਘ ਸਾਹਿਬ ਜੀ ਕਿਹਦੇ ਬਾਰੇ ਤੁਸੀਂ ਕੀ ਬੋਲਦੇ ਸੀ, ਤੇ ਕਿਹਦੇ ਬਾਰੇ ਤੁਹਾਡੇ ਕੀ ਲਫ਼ਜ਼ ਹੋ- ਹੁੰਦੇ ਨੇ, ਹੁੰਦੇ ਸੀ, ਇੱਥੋਂ ਤੱਕ ਭਰਿਆ ਪਿਆ। ਮੈਂ ਨਹੀਂ ਨਿੱਜੀ ਜਾਣਾ, ਕੌਮ ਦਾ ਕੁਝ ਨਹੀਂ ਸਬਰ ਰਿਹਾ। ਹਾਂ, ਜੇ ਤੁਹਾਡੀ ਖੁਆਇਸ਼ ਹੈ, ਤੁਹਾਡਾ ਚਾਅ, ਸਿਧਾਂਤਕ ਲੜਾਈ ਲੜ ਲਈਏ ਕੌਮ ਦੀ, ਆਪਾਂ ਬਾਅਦ ਚ ਕਰ ਲਾਂਗੇ, ਸਾਰੇ ਭੁਲੇਖੇ ਕੱਢ ਦਿਆਂਗੇ ਤੁਹਾਡੇ। ਜੇ ਤੁਸੀਂ ਚਾਹੁੰਦੇ ਹੀ ਹੋ ਵੀ ਅਸੀਂ ਨਿੱਜੀ ਹੋਈਏ, ਹੋ ਜਾਂਗੇ ਸਾਰੇ ਭੁਲੇਖੇ, ਪਰ ਅੱਜ ਕੌਮ ਦੀ, ਪੰਥ ਦੀ ਲੜਾਈ ਲੜ ਲਈਏ। ਮੈਂ ਬੋਲਣਾ ਨਹੀਂ ਸੀ। ਆ ਸਬੂਤਾਂ ਆਧਾਰ, ਸਬੂਤਾਂ 'ਚ ਤੁਸੀਂ ਵੇਖੋ ਕਿਸ ਤਰ੍ਹਾਂ ਤੁਸੀਂ ਸਫਾਈਆਂ ਦੇ ਰਹੇ ਹੋ। ਹਾਲਾਂਕਿ ਬੜਾ ਦੁੱਖ ਹੁੰਦਾ ਕਿ ਇੱਕ ਅਕਾਲ ਤਖਤ ਸਾਹਿਬ ਦੇ ਰਹੇ ਜਥੇਦਾਰ ਨੂੰ ਇਹ ਸਫਾਈਆਂ ਦੇਣੀਆਂ ਪੈ ਰਹੀਆਂ ਕਿ ਠੀਕ ਹੈ, ਜਹਾਜ਼ 'ਚ ਇਕੱਠੇ ਆ ਜੀ, ਹੋਟਲਾਂ 'ਚ ਵੱਖ ਆ, ਜੇ ਹੈ ਵੋ ਹੈ, ਇਹ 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 ਕਰੈਕਟਰ ਇਹ ਕਰਦਾ। ਤੇ ਦੂਜਾ ਤੁਸੀਂ ਆਹ ਚਿੱਠੀ ਵੇਖੋ, ਬਹਰੀਨ ਦੀ ਸੰਗਤ ਨੇ ਤਰੀਕ ਛੱਬੀ ਚਾਰ ਦੋ ਹਜ਼ਾਰ ਤੇਈ, ਛੱਬੀ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਤੇਈ 'ਚ ਤੁਹਾਨੂੰ ਲਿਖੀ ਸੀ ਕਿ ਸਿੰਘ ਸਾਹਿਬ ਜੀ, ਤੁਸੀਂ ਜੋ ਬਹਿਰੀਨ ਸਮਾਗਮ ਰੱਖਦੇ ਹੋ ਉਹ ਕਲੱਬ ਦੇ ਵਿੱਚ ਹੈ, ਜਿੱਥੇ ਸ਼ਰਾਬ, ਮੀਟ, ਜੇ ਵੋ ਪਤਾ ਨਹੀਂ ਕੀ ਕੁਝ ਚੱਲਦਾ, ਤੁਸੀਂ ਉੱਥੇ ਨਾ ਆਓ। ਸਾਰੀ ਸੰਗਤ ਸਾਈਨ ਕਰਕੇ ਤੁਹਾਨੂੰ ਬੇਨਤੀਆਂ ਕੀਤੀਆਂ, ਬਹੁਤ ਲੰਮਾ ਲੈਟਰ ਹੈਗਾ ਇਹ। ਚਾਹੇ ਬਹਿਰੀਨ ਦੀਆਂ ਸੰਗਤਾਂ ਨੇ ਤੁਹਾਨੂੰ ਚਿੱਠੀਆਂ ਲਿਖੀਆਂ, ਲੈਟਰ ਲਿਖੇ, ਪਰ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਉਹ ਪੀਲੇ ਸੂਟ ਵਾਲੀ ਬੀਬੀ ਨਾਲ ਤੁਹਾਡੀਆਂ ਫੋਟੋਆਂ ਆ ਰਹੀਆਂ। ਛੱਡੋ ਜੀ, ਸਾਡੇ ਬੱਚੀਆਂ, ਧੀਆਂ, ਭੈਣਾਂ ਸਨਮਾਨਯੋਗ ਨੇ ਸਾਰੀਆਂ, ਪਰ ਜਦੋਂ ਸਵਾਲ ਤੁਹਾਡੇ ਤੇ ਉੱਠ ਖੜੇ ਸੀ ਪਹਿਲਾਂ ਹੀ, ਫਿਰ ਤੁਸੀਂ ਕਿਉਂ ਨਾ ਰੁਕੇ? ਤੁਸੀਂ ਪਤਿਤ ਮੁੱਖ ਮੰਤਰੀ ਦੀ ਅਰਦਾਸ ਕਰੋ, ਨਾਲੇ ਕਹੋ ਗਲਤ ਹੈ, ਜੇ ਬੋਲੀਏ ਤਾਂ ਤੁਸੀਂ ਨਮਕ ਹਰਾਮੀ। ਜੇ ਤੁਸੀਂ ਰਾਘਵ ਚੱਢੇ ਦੇ ਜਾ ਕੇ ਮਰਿਆਦਾ ਉਲਟ ਕਰੋ ਤਾਂ ਹੱਕ ਸਿਧਾਂਤਾਂ ਤੇ ਬੋਲੀਏ ਤਾਂ ਅਸੀਂ ਨਮਕ ਹਰਾਮੀ। ਜੇ ਕੌਮ ਦੇ ਸਿਧਾਂਤਾਂ ਦੀ ਅਸੀਂ ਕਿਸੇ ਤੇ ਵੀ ਮਸਲੇ ਤੇ ਗੱਲ ਕਰਦੇ ਹਾਂ ਤਾਂ ਨਮਕ ਹਰਾਮੀ। ਪਰ ਨਮਕ ਦੀ ਪਰਿਭਾਸ਼ਾ ਸਾਨੂੰ ਪਤਾ ਹੈ, ਪੁਰਾਣੇ ਸਮਿਆਂ 'ਚ ਵੀ ਜਿਨ੍ਹਾਂ ਨਾਲ ਹੰਢੇ ਆ ਉਹਨਾਂ ਨੂੰ ਵੀ ਪਤਾ, ਸਾਨੂੰ ਵੀ ਪਤਾ ਹੈ ਇਹ ਠੀਕ ਹੈ ਤੁਸੀਂ, ਪਰ ਜਿਹੜੇ ਪਰਿਵਾਰਾਂ ਦੀਆਂ ਗੱਲਾਂ ਕਰਦੇ ਹੋ ਸਾਨੂੰ ਪਤਾ ਉਹਦੀ ਨਮਕ ਦਾ ਤੁਸੀਂ ਕਿੰਨਾ ਕੁ ਮੁੱਲ ਪਾਉਂਦੇ ਹੋ। ਪਰ ਮੈਂ ਨਿੱਜੀ, ਮੈਂ ਫੇਰ ਵਾਰ-ਵਾਰ ਬੇਨਤੀਆਂ ਕਰ ਰਿਹਾ ਕਿ ਨਿੱਜੀ ਨਹੀਂ ਹੋਣਾ, ਪਰ ਤੁਹਾਡੇ ਜੋ ਗਤੀਵਿਧੀਆਂ ਨਾਲ ਕੌਮ ਨੂੰ ਢਾਹ ਲੱਗ ਰਿਹਾ, ਜੇ ਸਿਧਾਂਤਕ ਤੌਰ ਤੇ ਉਹਦੀ ਗੱਲ ਕਰਦੇ ਹਾਂ ਤਾਂ ਤੁਸੀਂ ਠੀਕ ਹੋ ਤੇ ਦੂਜੇ ਸਾਰੇ ਬਹੁਤ ਮਾੜੇ ਤੇ ਬਹੁਤ ਨਮਕ ਹਰਾਮੀ। ਇਸ ਕਰਕੇ ਪਾਠ ਨਾ ਪੜ੍ਹਾਓ ਤੁਸੀਂ, ਇਹ ਤੁਸੀਂ ਪਾ ਰਹੇ ਹੋ, ਲਿਖ ਰਹੇ ਹੋ, ਮੈਨੂੰ ਤਾਂ ਸਾਰਾ ਪਤਾ ਨਾ। ਸੋ ਇਸ ਕਰਕੇ ਮੈਂ ਸਿਧਾਂਤਾਂ ਦੀ ਗੱਲ ਕਰਦਾ। ਕਿੱਡਾ ਵੱਡਾ ਤੁਸੀਂ ਆਹ ਘਾਣ ਕੀਤਾ ਜਦੋਂ ਤੁਹਾਨੂੰ ਚਿੱਠੀ ਲਿਖਤੀ ਬਹਿਰੀਨ ਦੀਆਂ ਸੰਗਤਾਂ ਨੇ ਕਿ ਤੁਸੀਂ ਨਾ ਆਓ, ਇਸ ਥਾਂ ਤੇ ਮਰਿਆਦਾ ਦਾ ਘਾਣ ਹੋ ਰਿਹਾ ਜਿੱਥੇ ਗੁਰੂ ਗ੍ਰੰਥ ਸਾਹਿਬ ਸਰੂਪ ਲਿਜਾ ਰਹੇ ਆ ਪਾਠ ਕਰਨ, ਤੁਹਾਡਾ ਸਮਾਗਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਤੁਸੀਂ ਹੱਲਾਸ਼ੇਰੀ ਦੇ ਰਹੇ ਹੋ ਤੇ ਬਾਅਦ ਚ ਗੁਰੂ ਦੀ ਹਜ਼ੂਰੀ 'ਚ ਫਿਰ ਮੁੱਕਰੀ ਜਾਂਦੇ ਹੋ। ਸਾਰਾ ਸਿੰਘ ਸਾਹਿਬ ਜੀ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਆਪਾਂ ਕਿਹਨੂੰ ਗੱਡੀਆਂ ਤੋਂ ਕਿੱਥੋਂ ਚੜ੍ਹਾ ਕੇ ਕਿੱਥੇ ਤਾਰਦੇ, ਕਿੱਥੇ ਜਾਂਦੇ, ਕਿੱਥੇ ਆਉਂਦੇ, ਕਿਹਦੇ ਬਾਰੇ ਕੀ ਬੋਲਦੇ, ਜੋ ਕੁਛ। ਸੋ ਇਸ ਕਰਕੇ ਰੱਬ ਦਾ ਵਾਸਤਾ, ਬਹੁਤ ਕੌਮ ਦਾ ਨੁਕਸਾਨ ਹੋ ਰਿਹਾ। ਤੁਹਾਡੀ ਚਾਹੇ ਡਿਊਟੀ ਲੱਗੀ ਹੈ, ਤੁਹਾਡਾ ਕੌਮ ਦਾ ਨੁਕਸਾਨ ਕਰਨ ਵਾਸਤੇ ਹੀ ਡਿਊਟੀ ਲੱਗੀ ਹੈ, ਪਰ ਅਸੀਂ ਇਹ ਤੁਹਾਡੀ ਕਸਵੱਟੀ ਤੇ ਨਹੀਂ ਖਰੇ ਉਤਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।